ਵਾਹਿਗੁਰੂ ਜੀ ਕਾ ਖਾਲਸਾ।
ਅੱਜ ਨਾ ਕਰ ਪਹਿਲਾਂ।
ਕੀ ਨਾ ਕਰ ਪਹਿਲਾਂ? ਸੈਟਿੰਗ ਹੋ ਗਈ ਤੇਰੀ। ਠੀਕ ਹੈ, ਠੀਕ ਹੈ।
ਹੁਣ ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਦਾਣੇ ਸ਼ਾਣੇ ਹੁਣ ਪਾਂਦੇ ਆ, ਫਿਰ ਚੱਲੀਏ ਚੱਬੇ।
ਚੱਬੇ ਚੱਲੀਏ?
ਹਾਂ, ਹਾਂ, ਚੱਲਦੇ ਆ। ਫਿਰ ਉੱਥੇ ਮੱਲੀਆਂ ਕੱਢ ਕੇ ਵੀ ਆ ਜਾਣਗੀਆਂ।
ਉਹ ਜੁਰਤ ਨੂੰ ਬੁਲਾ, ਹੁਣ ਦਮਾਲਾ ਸਜਾਈਏ ਪਹਿਲੋਂ।
ਮੈਂ ਸਜਾ ਦੂੰ।
ਜਾ ਸਜਾ।
ਹੁਣ ਮੈਂ ਸਜਾਉਣਾ ਦਮਾਲਾ।
ਹਾਂ, ਚਲੋ, ਚਲੋ, ਚਲੋ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਦਾਣੇ ਸ਼ਾਣੇ ਪਾਉਂਦੇ ਆ, ਹੁਣ ਦਾਣੇ ਸ਼ਾਣੇ ਪਾਉਂਦੇ ਜੀ, ਹੁਣ ਚੱਲਦੇ ਆ ਚੱਬੇ।
ਕਿੱਥੇ ਚੱਲੇ ਆਪਾਂ ਹੁਣ?
ਚੱਬੇ।
ਹਾਂ।
ਇਹ ਹੁਣ
ਜੁਰਅਤਿ ਜਮਾਲ ਸਿੰਘ, ਜੁਰਅਤਿ ਜਮਾਲ ਸਿੰਘ ਨੇ ਖੰਜਰ ਪਾ ਲਿਆ ਵਾ।
ਪਾ ਲਿਆ।
ਜੁਰਅਤ, ਚੱਲੀਏ ਫੌਜ ਚੱਬੇ, ਸਮਾਧ ਬਾਬਾ ਨੌਧ ਸਿੰਘ। ਓ ਅਕਾਲ।
ਜਾਂਦੇ ਆ।
ਹਾਂਜੀ, ਚਲੋ ਨੌਨਤ ਸਿੰਘ, ਚਾਬੀ ਫੜੋ ਗੱਡੀ ਦੀ।
ਜਾ ਕੇ ਮਿਲਾਂਗੇ।
ਹਾਂ। ਸ਼ੂਜ਼ ਪਾਓ, ਚਲੋ। ਲਿਆ। ਮੈਂ ਥੋੜ੍ਹੀ ਜਿਹੀ ਚਾਹ ਪੀ ਲਾਂ, ਫਿਰ ਚੱਲਦੇ ਆਂ। ਠੀਕ ਹੈ, ਚੱਲੀਏ ਜੁਰਅਤਿ ਜਮਾਲ ਸਿੰਘ? ਹੈਂ? ਕੁਛ ਬੋਲੋ, ਇਹਨੂੰ ਕੱਢ ਦੋ। ਹਾਂ, ਹੁਣ ਦੱਸੋ। ਠੀਕ ਆ? ਜੁਰਅਤਿ ਜਮਾਲ ਸਿੰਘ, ਚੱਲੀਏ ਫਿਰ? ਚੱਲੀਏ ਫੌਜ? ਹੈਂ? ਚਲੋ ਜੈਕਾਰਾ ਲਾਓ ਫਿਰ, ਚੱਲੀਏ।
ਸੋਹਣੇ, ਸੋਹਣੇ।
ਸਤਿ ਸ੍ਰੀ ਅਕਾਲ। ਗੁਰਬਰੇ ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੌਜ ਨੂੰ ਸਮਝ ਨਹੀਂ ਲੱਗਣ ਡਈ ਹੋ ਕੀ ਰਿਹਾ। ਚੱਲ ਫੌਜ ਚੱਲੀਏ ਫਿਰ, ਚਾਬੀ ਫੜੋ ਗੱਡੀ ਦੀ। ਚਲੋ, ਚਲੋ, ਚਲੋ। ਚਲੋ, ਚਲੋ ਭੱਜ ਕੇ। ਨਹੀਂ ਲੱਭੀ?
ਚਲੋ।
ਚਲਾ ਨਾ। ਚਲੋ, ਚਲੋ ਫਿਰ। ਚੱਲ ਜੁਰਅਤ, ਚੱਲੀਏ। ਗੁਰ ਬਰੇ ਅਕਾਲ। ਚਲੋ, ਚਲੋ, ਚਲੋ। ਚੱਲ ਜੁਰਅਤ। ਮੈਂ ਕਰਦਾ ਸਟਾਰਟ ਨੌਨਦ ਸਿੰਘ। ਜਾ ਬੂਹਾ ਖੋਲ੍ਹ।
ਤੂੰ ਬੂਹਾ ਖੋਲ੍ਹ, ਮੈਂ ਕਰਦਾ। ਬੜਾ ਹੀ ਸਹੀ ਹੈ। ਕਿਹੜਾ ਚੱਲਦਾ ਏ?
ਇਹਦਾ ਸੈਲਫ ਪਾਉਣਾ ਵਾ। ਲੌਕ ਲਾ ਲੂਗਾ ਜੁਰਅਤਿ ਜਮਾਲ ਸਿੰਘ? ਲਾ ਲੂਗਾ? ਕਹਿੰਦਾ ਹੂੰ। ਫੌਜ ਦੇ ਬੂਹੇ ਤੇ ਉਹ ਲੱਗੀ ਫੋਟੋ ਮੋਦੀ ਦੀ।
ਹੁਣ ਆਪਾਂ ਹੁਣ ਚੱਲੇ ਆਂ ਆਪਾਂ ਚੱਬੇ।
ਓਏ ਚੱਬੇ ਤੇ ਜਾਣ ਈ ਡਏ ਆਂ, ਕੋਈ ਗੱਲਬਾਤ ਸੁਣਾ ਦੇ।
ਹੁਣ ਆਪਾਂ ਚੱਲੇ ਜੇ ਹੁਣ ਚੱਬੇ, ਫਿਰ ਚੱਬੇ ਜਾ ਕੇ ਮਿਲਾਂਗੇ ਫਿਰ।
ਚੱਬੇ ਵੀ ਜਾ ਕੇ ਮਿਲਾਂਗੇ।
ਫਿਰ ਜਾ ਕੇ ਨਾ, ਫਿਰ ਪਿੰਡਾਂ ਚ ਖੜਾਂਗੇ। ਤੇ ਗੁਰਦੁਆਰੇ ਜਾ ਕੇ ਮਿਲਾਂਗੇ।
ਕਿੰਨੇ ਕੁ ਚਿਰ ਚ ਪਹੁੰਚਾਂਗੇ ਚੱਬੇ ਆਪਾਂ?
ਬਸ 2 ਕਿਲੋ, 2 ਘੰਟੇ ਲਾਉਣੇ।
ਚਲੋ। ਆ ਬਾਈ, ਆਹ ਕੀ ਆ? ਹੈਂ? ਹਾਲ ਗੇਟ ਨਹੀਂ, ਖਾਲਸਾ ਕਾਲਜ ਈ।
ਖਾਲਸਾ ਕਾਲਜ।
ਖਾਲਸਾ ਕਾਲਜ। ਤੈਨੂੰ ਹਾਲ ਗੇਟ ਲੱਗਣ ਡਿਆ ਵਾ? ਵੱਡੀ ਖੇਡ ਪਾਏਂਗਾ ਭਾਊ ਤੂੰ। ਵੇਖ ਰਸ਼ ਖਾਲਸਾ ਕਾਲਜ ਦੇ। ਇਹਨਾਂ ਛੁੱਟੀ ਆ, ਉਹਦਾ ਐਸ ਵੇਲੇ ਹੋਈ ਹੈ। ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਨੌਨਦ। ਮੈਂ ਦੱਸ ਈ ਇਹਦਾ। ਬੋਲੋ। ਪਹੁੰਚ ਗਏ ਜੀ। ਖਾਲਸਾ।
ਦੇਤਾ ਧੂਫ। ਜੁਰਅਤਿ ਜਮਾਲ ਸਿੰਘ ਚੱਲੀਏ? ਚੱਲੀਏ? ਜਾਂ ਫਿਰ ਮੰਮੀ ਨੂੰ ਬੁਲਾ ਲਿਆਓ। ਚੱਲ ਜੁਰਤ ਚੱਲੀਏ। ਸਮਾਧ ਬਾਬਾ ਨੌ ਸਿੰਘ ਚੱਬਾ।